ਘੁਮਾਇਓ ਨਾ ਹਜੇ, ਮੈਂ ਕਿਹਾ ਇਹੋ ਪਾਟੀ ਪੱਧਰੀ ਨਹੀਂ ਹੋਣੀ। ਮੈਂ ਕਿਹਾ ਪੱਧਰੀ ਨਹੀਂ ਹੋਣੀ ਹੈਗੀ ਫਿਰ ਇਹ, ਘੁਮਾਇਓ ਨਾ ਹਜੇ, ਕੱਲ ਨੂੰ ਕਰ ਦੂੰਗੇ। ਜਿੱਥੇ ਸੈੱਟ ਹੋ ਜਾਣਾ ਐਨ ਪੱਧਰੀ ਕਰ, ਜੁੱਤੀ ਸੈੱਟ ਹੋ ਜਾਣਾ ਫਿਰ ਇਹਨੂੰ।
ਤੇ ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਬਾਈ, ਅੱਜ ਕਰਤਾ ਆਪਾਂ ਨੇ ਉਦਘਾਟਨ, ਥੱਲੇ ਉਹ ਪਾ ਗਏ ਉਹ। ਬਾਕੀ ਹੁਣ ਆਪਾਂ ਨੇ ਗੱਡੀ ਪੂਰੀ ਖੜਾ ਲੈਣੀ, ਦੁਕਾਨ ਕਰਦੇ ਗੱਡੀ ਪੂਰੀ ਖੜਾ ਲੈਣੀ। ਤੇ ਟਿੱਪਰ ਆਇਆ ਉਹਦਾ ਕੱਲ, ਇਹਨੇ ਬਣਾਤਾ ਸੋਹਣਾ ਲੈਵਲ ਜਿਹਾ। ਟਿੱਪਰ ਦੇ ਕਰਕੇ ਉਰੀ ਖਤਮ ਹੋ ਗਿਆ।
ਹੋਣਾ ਹੀ ਆ ਫਿਰ।
ਮੈਂ ਬਸ ਆ ਉਹ ਚ ਪਾਈ ਆ ਥੋੜੀ ਜਿਹੀ, ਉਹਦੇ ਬਾਅਦ ਆਪ ਕਰਕੇ ਪ੍ਰੋਜੈਕਟ ਫਿਰ ਅੰਦਰਲਾ ਛੇੜੂਗੇ। ਬਸ ਬਸ ਹੋਰ ਬਈ, ਹੁਣ ਦੱਸ ਦੀ ਮਾੜਾ ਜਿਹਾ, ਨਹੀਂ ਜੱਜਮੈਂਟ ਜੀ ਨਹੀਂ ਹੈ ਮੈਨੂੰ।
ਆਇਆ ਭਾਈ ਹੁਣ ਚੌ ਚੌ ਚੌ।
ਉਹ ਕਿੱਥੇ ਰਹਿ ਗਏ ਯਾਰ?
ਹੂੰ।
ਫੇਰ ਸਟਾਰਟ ਕਰਨੀ ਪੈਣੀ ਸੀ ਨੂੰ ਨਾ।
ਇੱਕ ਵਾਰ ਦਬਾ ਬਟਨ, ਚੱਕ ਹਿੱਸੇ, ਚੱਕ ਹਿੱਸੇ ਬਟਨ। ਸਟਾਰਟ ਦੀ ਲੋੜ ਨਹੀਂ ਹੁੰਦੀ, ਔਨ ਕਰ ਲਓ ਸਾਡੇ।
ਯਾਰ ਬਾਈ, ਬਹੁਤ ਕੁਛ ਆਏ ਤਾਂ ਸਿੱਖਣੇ ਨੂੰ, ਅਜੇ ਤਾਂ ਲੜਾਉਣੀ ਸਿੱਖੀ ਹੈ।
ਚੱਲ ਕਰ ਲੌਕ। ਉਹ ਹੌਲੀ ਬਾਈ ਆਊਗਾ ਲੋਟੀ ਤੇ। ਕਰ ਬੰਦ।
ਤੇ ਲੋ ਬਾਈ, ਅਰੇ ਵਾਹ, ਆਹ ਬਾਤੀ ਰਹਿ ਗਈ ਯਾਰ।
ਇਹ ਤਾਂ ਬੰਦ ਹੋਣੀ ਆਪੇ ਬਾਈ।
ਲੋ ਭਾਈ, ਫੜੇ ਨਹੀਂ ਬੰਦ ਹੋਣੇ।
ਘਰ ਬੰਦ ਵੇ ਆਪਣੇ ਫਿਰ।
ਦੇਖੀ ਤਾਂ ਕਿੱਥੇ ਹੁੰਦੇ ਆ।
ਚੱਲ ਘੁਮਾ ਗੋਲ ਜੋ ਨੂੰ, ਹੋ ਗਿਆ ਬੰਦ। ਹੌਲੀ ਹੌਲੀ ਪਤਾ ਲੱਗੂ ਭਾਈ, ਬ- ਬਟਨਾ ਬੁਟਨਾ ਦਾ ਤੈਨੂੰ।
ਬੜਨੇ ਬਹੁਤ ਆ ਵਿੱਚ, ਹੱਥ ਤੋਂ ਵੱਜ ਕੇ ਵਲ ਜਾਂਦਾ ਕੋਈ ਨਾ ਕੋਈ।
ਹੌਲੀ ਪਤਾ ਲੱਗੂਗਾ।
ਚੱਲੀਏ।
ਸੱਚ ਲਈ।
ਇਹ ਫੜ ਲਈ ਅੱਗੋਂ ਹੀ ਨਾ ਹੁਣ।
ਸਤਿ ਸ੍ਰੀ ਅਕਾਲ ਜੀ ਭਾਈ।
ਤੇ ਲੋ ਬਾਈ,
ਹਾਂ ਦੱਸ, ਤੂੰ ਹੀ ਦੱਸ ਲੈ ਪਹਿਲਾਂ ਹੁਣ।
ਚਾਚੇ ਰਾਂ ਨੇ ਸਕੰਜੇ ਨੂੰ ਕਰਾ ਲਿਆ ਰੰਗ।
ਸਤਿ ਸ਼੍ਰੀ ਅਕਾਲ ਜੀ ਬਾਈ।
ਹਾਂ।
ਸਕੰਜੇ ਬਾਈ ਰੰਗ ਕਰਾਤਾ, ਦਿਖਾ ਅੱਗੇ ਉਧਰ ਨੂੰ। ਦੇਖ ਤਾਂ।
ਆ ਛੱਤੀ ਸੌ ਵਾਲਾ ਕਰਾਇਆ ਉਹਦਾ ਬਾਈ ਦਾ, ਗੁਲਾਬ ਵਾਲੇ ਦਾ।
ਤੂੰ ਦੱਸ ਲੈ ਪਹਿਲਾਂ। ਉਹ ਫਿਰ ਨੀਲੇ ਰੰਗ ਤੈਨੂੰ ਪਤਾ ਹੀ ਹੈ।
ਆਪਣੇ ਆਪਣੇ ਵਾਲਾ ਖੜਾਣ ਕਹਿੰਦਾ ਤਾਂ ਖੜਾ ਨਹੀਂ ਖੜਾਇਆ, ਖੜਾਇਆ ਹੈ।
ਖੜਾਇਆ ਆਪਣੇ ਵਾਲਾ ਛੱਡਿਆ ਮੈਂ ਉਹਨੂੰ, ਮੈਂ
ਹਾਂ,
ਬਸ ਠੀਕ ਆ।
ਚਿੱਟਾ ਕਿਹਾ, ਚਿੱਟਾ
ਹੈ ਚਿੱਟਾ ਔਰ ਪੀਲਾ ਹੈ ਹੈ ਚਿੱਟਾ
ਲੈ ਦੱਸ ਤੇਰੇ।
ਚਿੱਟਾ ਹੀ ਸਾਰਾ।
ਕੱਲੇ ਹੀ ਹੋਊਗਾ, ਕੱਲਾ ਚਿੱਟਾ ਔਰ ਕਾਲਾ।
ਚਿੱਟਾ ਉੱਪਰ ਉੱਪਰ ਕਾਲਾ, ਜਿਹੜੀ ਟੈਂਕੀ ਆ ਉਹ ਲਾਲ ਕਰਾ ਦੇਣੀ ਜਾ ਕੇ
ਠੀਕ ਆ, ਫਿਰ ਤਾਂ ਹੀ ਕਹਿੰਦਾ ਮੈਂ ਦੋ ਤਿੰਨ ਨਗ ਤਾਂ ਪੈਣੇ ਉਹਦੇ ਚ।
ਉਹ ਕੱਲਾ ਹੀ ਚਿੱਟਾ ਕਰਾਉਣਾ।
ਬਾਕੀ ਸਟicker ਸਟicker ਦੂਏ ਸਵਾਲ ਦੂਏ ਕਢਾ ਲਓ ਕੰਪਿਊਟਰ ਵਾਲੇ।
ਉਹ ਚਿੱਟਾ ਯਾਰ, ਐਰੇ ਪਰ ਲਵਾਇਓ ਪਿਲੇ
ਰੇਡੀਅਲ
ਪੀਲਾ ਚਿੱਟਾ
ਤੇ ਪਿਲੇ ਹੀ ਚੱਲਣ ਦੇ ਤੂੰ।
ਤੇਰੇ ਵਾਲੇ ਕਿਹੜੇ ਲੱਗੇ ਹੋਏ ਚਿੱਟਾ ਰੁਪਈਆ?
ਉਹ ਮੇਰੇ ਜਿਹੜੇ ਚਿੱਟੇ ਉਹ ਨਹੀਂ ਇੰਨੇ ਉੱਡਦੇ, ਮੇਰੇ ਪਿਲੇ ਜ਼ਿਆਦਾ ਉੱਡਦੇ ਆ ਨੀਲੇ ਪਰ। ਲੈ ਹਾਂ, ਰੰਗ ਤਾਂ ਉਹੀ ਹੋ ਗਿਆ, ਪੀਲਾ ਉਹਨੂੰ ਹੋ ਗਿਆ, ਉਹ ਜਿਹੜਾ ਬਿੱਡ ਜਿਹਾ ਉਹਨੂੰ ਕਾਲਾ, ਮੇਰੇ ਵੀ ਤਾਂ ਕਾਲਾ ਹੀ ਆ।
ਜਾਂ ਫਿਰ ਪੀਲੇ ਕਢਾ ਦੂੰਗੇ ਤਾਂ ਕਿਆ, ਠੀਕ ਨਹੀਂ ਗੱਲ? ਹੋਰ
ਹਾਂ ਹਾਂ,
ਦੁੱਲੇ ਨੇ ਸਕੀਮ ਤਾਂ ਵਧੀਆ ਲਾਈ।
ਉਹ ਦੂਈ ਮਸ਼ੀਨ ਲਿਆਇਆ ਉਹ ਕਰਨ ਵਾਲੀ
ਨਾ ਨੀਲਾ ਹੀ ਕਰਾਉਣਾ ਦਾ ਉਹਦੇ
ਅੱਛਾ,
ਚਾਈਨਾ ਚ ਕਿਹੜੀ ਸੀ, ਚਾਈਨਾ ਟਾਈਪ ਦੀ ਹੁੰਦੀ ਨੀ, ਥੱਲੇ ਟੈਂਕੀ ਤਾਂ ਹੁੰਦੀ।
ਉਹਦੇ ਨਾਲ ਦੀ ਉਹ।
ਉਹਦੇ ਨਾਲ ਦੀ ਉਹ ਕੋਕੂ ਜਾ।
ਹਾਂ ਹਾਂ, ਘੁੱਗੂ ਜਿਹਾ ਵਾਲਾ ਹੈ ਲੋਟ ਹੈ ਯਾਰ।
ਇਹਨੂੰ ਹੁਣ ਇਹਨੂੰ ਵੀ ਕਰਾ ਦੋ।
ਉਹਤੇ ਬਾਅਦ ਕਹਿੰਦਾ ਫਾਲੇ, ਕਹਿੰਦਾ ਫਾਲੇ ਖੜਾ ਜਾ, ਫਾਲਿਆਂ ਦੇ ਨਾਲ ਸੁ- ਸੁਹਾਗਾ ਛੱਡਣਾ।
ਫਾਲੇ ਵੀ ਖੜਾ ਦੇ ਕਾ ਫਾਲੇ ਦੀਆਂ ਮਾੜੀ ਮੋਟੀ ਜਿਹੜੀ ਜੰਗ ਲੱਗੀ ਹੈ ਮਾੜੀ ਮਾੜੀ ਸਾਫ ਕਰਦੇ ਯਾਰ
ਨਹੀਂ ਕਰ ਦੇਣੀ, ਕਰ ਦੇਣੀ।
ਕਰਦਾ ਨਹੀਂ ਮੈਂ ਬਣਾਉਣੀ।
ਆ ਤਾਂ ਤੂੰ ਵੀ ਤੇਰਾ ਟਰਾਲੇ ਵਾਂਗਾ ਹਲੇ ਜਦ ਇਹਨੂੰ ਲੱਗਣੇ ਸਟicker,
ਸਟਿੱਕਰ।
ਹੂੰ,
ਫੇਰ ਉੱਠਣਾ ਇਹਨੇ।
ਫੇਰ ਉਠਣਾ ਇਹਨੇ ਮੁੰਡਿਆ।
ਜਦ ਜਦ ਮੇਰੇ ਨਾਲ ਰੰਗ ਕਰਦਾ ਯਾਰ, ਹੋਰ ਤਰ੍ਹਾਂ ਲੱਗੀ ਗਿਆ ਉਹ ਪਹਿਲਾਂ
ਹੋਰ
ਹੂੰ
ਸਟੀਕਰਾਂ ਨੇ ਠਾ ਲਿਆ ਉਹ।
ਹੂੰ
ਨਹੀਂ, ਇਕੱਲੇ ਖੜਾ ਕੇ ਆਇਆ ਤਾਂ ਮੈਂ ਮੈਂ ਇਹਨੂੰ ਖੜਾ ਕੇ ਪਰਸੋਂ
ਕੌਣ
ਪਰਸੋਂ।
ਪਰਸੋਂ ਖੜਾਇਆ ਤੇ ਪਰਸੋਂ ਖੜਾਇਆ, ਕੱਲ ਨਹੀਂ, ਕੱਲ ਮੈਨੂੰ ਕਹਿੰਦਾ ਲੈ ਜਾ ਉਹ।
ਪਰਸੋਂ ਖੜਾਇਆ। ਹਾਂ,
ਮਾਂ ਮੈਂ ਇੱਥੇ ਨਹੀਂ ਆਉਣਾ, ਮੇਰੇ ਟਰੈਕਟਰ ਨਹੀਂ ਹੈਗਾ ਸਾਲਾ, ਉਹਦਾ ਮੈਨੂੰ ਨਹੀਂ ਗਿਆ ਪਿਆ।
ਨਵੇੜ ਤਾਂ ਦਾਦਾਂ ਦਾ ਲੈ ਆਉਣਾ ਤਾਂ ਆਪਾਂ ਨੇ।
ਚੱਲ ਹੁਣ ਕਿਹੜਾ ਹੁਣ ਜਾਂਦਾ ਲੈਣ ਫੇਰ, ਮੈਂ ਅੰਦਰ ਕਰ ਦੋ ਤੁਸੀਂ ਇਹਨੂੰ।
ਹਾਂ,
ਠੀਕ ਨਹੀਂ, ਪਹੀਏ ਲੱਗੇ ਪਏ ਉਹਨੂੰ ਕਹ ਰੋੜ ਕੇ ਅੰਦਰ ਕਰਤਾ ਉਹਨਾਂ ਨੇ।
ਹੂੰ
ਕਹਿੰਦਾ ਤੂੰ ਲੈ ਜਾ ਦੂਆ ਛੋੜ ਜਾ, ਮੈਂ ਤੂੰ ਸਵੇਰ ਨੂੰ ਆਉਂਗੇ ਅਸੀਂ, ਅੱਜ ਨਹੀਂ ਆਉਂਗਾ ਉੱਤੇ ਹੈ।
ਮੈਟ ਕਲਰ ਵੀ ਸੋਹਣਾ ਕਰਿਆ ਵਾ ਉੱਪਰ, ਕਾਲਾ ਮੈਟ।
ਹੂੰ
ਹਾਂ ਠੀਕ ਹੈ ਯਾਰ, ਬਣ ਗਈ ਗੱਲ ਹੁਣ।
ਹੂੰ
ਐਨ ਰੰਗ ਤੇ ਬਾਈ ਜੰਗ ਤੇ ਬਚਾ ਰਹਿੰਦਾ ਸਮਾਨ, ਹੋਰ ਕੁਝ ਨਹੀਂ ਹੈਗਾ।
ਸੰਜੇ ਨੂੰ ਡੀਕੀ ਗਿਆ ਇੱਥੇ ਦੁੱਲਾ, ਕਹਿੰਦਾ ਤੁਸੀਂ ਜਦੇ ਦੱਸ ਦਿਓ, ਜਦੇ ਕਰ ਦੇਣਾ ਦਾ ਉਹ ਸਾਨੂੰ ਆਨ।
ਹੂੰ
ਜਰਨੇ ਡੇਢ ਲੱਖ ਰੁਪਏ ਲਵਾਤਾ, ਸੋਲਾਂ ਹਜ਼ਾਰ ਮੈਂ ਰੰਗ ਕਰਾਇਆ ਤਾ ਬਸ।
ਹੂੰ
ਫਿਰ ਮੈਂ ਕਿਹਾ ਵੀ ਟਰਾਲਾ ਕਿੱਥੇ ਖੜਾਉਂਗੇ ਬਾਹਰ।
ਹਾਂ ਨਾ ਨਾ ਠੀਕ ਹੈ, ਹੁਣ ਗੱਲ ਬਣ ਗਈ।
ਹੂੰ ਹੂੰ ਐ ਨਾ ਉਹਦਾ ਟਿੱਪਰ ਜੋ ਪਤਾ ਹੀ ਨਹੀਂ ਲੱਗਿਆ, ਉੱਥੇ ਹੀ ਗਾਇਬ ਹੋ ਗਿਆ।
ਕਰਤੀ ਪੱਧਰੀ ਮਿੱਟੀ ਬਣਾਤੀ ਰੇਲ, ਉਹ ਹੇਠ ਹੇਠ ਹੀ ਹੋ ਗਿਆ ਹੁਣ ਤਾਂ
ਹਾਂ,
ਮੈਂ ਤਾਂ ਹੀ ਕਹਾ ਵੀ ਦਲਵੀਰ ਦੀ ਅੱਜ ਜਿਹੜੀ ਜੀ ਫੇਰ ਦਵੀ ਵੀ ਆ, ਟਿੱਪਰ ਆਇਆ ਹੋਣਾ।
ਪਰਾਂ ਥੇ ਵੀ ਲਾਤੀ ਡੰਗਾ ਥੱਲੇ।
ਟਿੱਪਰ ਰਾਤ ਆਇਆ, ਰਾਤ ਫੇਰ ਆਇਆ ਕੰਬੇ ਦੇ ਉਹ ਦੇਲੀ, ਪਰ ਟੁੱਟਿਆ ਨਹੀਂ ਚਾਚੇ।
ਉਹ ਤਾਂ ਹਾਂ ਧਰਤੀ ਤੇ ਘੇਲ ਆ ਉਹ
ਹਾਂ, ਉਹ ਇੱਕ ਨਾ ਤਾਂ ਇਹ ਦੂਆ ਤਾਂ ਬਿਨਾ ਪ੍ਰੈਸ਼ਰ ਤੇ, ਇਹ ਬਿਨਾ
ਤੇਰਾ ਕਰਨਾ ਪੈਣਾ ਤੇਰਾ ਉਹ
ਹੈ।
ਪ੍ਰੈਸ਼ਰ ਤੇ ਤਾਂ ਯਾਰ ਕਿੱਥੇ ਖਤਮ
ਉਹ ਤਾਂ ਖਤਮ ਹੈ ਦੇੜੀ ਜੀ, ਦੁਬਾਰੇ
ਲੈ
ਹੈ।
ਪਾਉਣੀ ਪੈਣੀ ਆ।
ਕੁਛ ਨਹੀਂ ਹੁੰਦਾ, ਇਹਨੂੰ ਮੈਂ ਸਕੀਮ ਦਿੱਤੀ ਐ, ਇਹਨੂੰ ਖਾਧਾ ਮੈਂ ਸਾਲੀ, ਇਹਨੂੰ ਮੈਂ ਜੀਰਾ ਜੀਰਾ ਬਜਰੀ ਲਿਆ ਦੋ ਟੁੱਟੇ, ਉਹ ਤੋਂ ਬਾਅਦ ਤੱਕ ਅੰਦਰ ਬਾੜਨ ਦੀ ਕੋਈ ਲੋੜ ਨਹੀਂ, ਇੰਨਾ ਭਾਰਾ ਸਮਾਨ
ਜਿਹਨੇ ਹੂੰ ਉਹ ਪਾਉਣੀ ਉੱਪਰ ਹੁਣ ਜਿਹਨੇ ਬਾਈ ਚਾਰ ਟਰੱਕਾਂ ਦੀ ਚਾਲ, ਟਿੱਪਰਾਂ ਦੀ ਚਾਲ ਚੱਲ ਲਈ ਹੋਵੇ, ਉਹ ਖਤਮ ਹੋ ਜਾਊਗਾ।
ਉਹ ਖਤਮ ਹੋ ਤੇੜੇ ਭਾਈ ਮਾੜੀ ਮੋਟੀ ਉਹਨੇ ਐਨ ਬਣਾ ਦੇਣਾ।
ਮੈਨੂੰ ਐ ਦੱਸਾਂ,
ਤਾਂ ਠੀਕ ਆ ਫਿਰ।
ਹੁਣ ਥੱਲੇ ਗੁੰਜਾਇਸ਼ ਨਹੀਂ ਹੈ ਕੁਛ ਵੀ।
ਇੰਨਾ ਮਾਲ ਪਾ ਦੇ ਮਾ ਉੱਪਰ, ਜ਼ਿਆਦਾ ਨਾ ਪਾਈ, ਇੰਨਾ ਮਾਲ ਪਾ ਦੇ ਬਸ ਜੀਰਾ ਬਜਰੀ ਐਨ ਕਰਕੇ ਉਹਨੂੰ ਐਨ ਬਣਾ ਦੇ, ਕੋਈ ਟਾਇਲ ਨਾ ਲਵਾਈ ਉੱਪਰ, ਕੁਛ ਨਾ ਲਵਾਈ, ਟਾਇਲ ਵੀ ਨਾ ਲਵਾਈ ਫਿਰ ਉਹਦੇ ਉੱਪਰ।
ਹਾਂ, ਬਸ ਬਸ ਯਾਰ, ਉਹ ਨਹੀਂ ਟੁੱਟਦਾ ਹੈਗਾ ਇਹ। ਜੇ ਉੱਥੇ ਉੱਥੇ ਨਾ ਘੱਟ ਹੁੰਦਾ ਇਹਦਾ ਡੇਲੀ ਪਰ ਆ ਕੇ ਫਰਸ਼ ਐ ਇੱਕ ਵਾਰ ਨਾਲੇ ਘੁੰਮਦਾ ਉਹਦੇ ਜਾਂ ਟਾਇਰ
ਉਹ ਐ ਘੁੰਮਦਾ ਨਾ ਬਾਈ, ਮੇਰੀ ਗੱਲ ਸੁਣਦਾ,
ਹੂੰ ਮੁੜਦਾ ਏ, ਮੋੜ ਪੈਂਦਾ।
ਘੁੰਮਦੇ ਆ। ਹਾਂ,
ਇਹ ਟਿੱਪਰਾਂ ਨੂੰ ਦੇਖੇ ਟਾਇਰ ਦੂਏ ਹੁੰਦੇ ਆ,
ਇਹ ਦੂਆ ਤਾਂ ਚਾਚੇ ਗੱਲ ਲੈਣਾ ਤਾਂ।
ਇਹ ਤੈਨੂੰ ਮੈਂ ਟਾਇਰਾਂ ਦੀ ਦੱਸ ਦਿੰਦਾ, ਜਾਂ ਟਾਇਰ ਐ ਘੁੰਮਦਾ ਨਾ ਗੁੱਜੇ ਜਿੱਕਣਾ ਹੁਣ ਆਪਾਂ ਟਰੇਲੇ ਨੂੰ ਦੂਈ ਗੁੱਡੀ ਵਾਲੇ ਟਾਇਰ ਪਾਏ ਹੋਏ ਆ, ਜਦੇ ਗੁੱਡੀ ਟੁੱਟ ਜਾਂਦੀ ਹੈ।
ਹਾਂ ਹਾਂ,
ਇਹਨਾਂ ਨੂੰ ਲੰਬੀ ਧਾਰੀ ਵਾਲੇ ਟਾਇਰ ਹੁੰਦੇ ਸਾਰੇ, ਲੰਬੀ ਧਾਰੀ ਵਾਲੇ ਹੁੰਦੇ ਆ, ਹਵਾ ਵਾ ਭਰਦੀ ਨਾ ਚ
ਇਹਨੂੰ ਦੂਏ ਹੁੰਨੇ ਕਿਹੜੇ ਹੁੰਨੇ ਆ ਉਹ?
ਹਾਂ।
ਮਾੜੀ ਟੈਂਕੀ ਵਾਲਾ ਤਾਂ ਹਵਾ ਨਹੀਂ ਭਰਦਾ ਇਹਨਾਂ 'ਚ, ਬਹੁਤ ਹਵਾ ਪੈਂਦੀ ਇਹਨਾਂ 'ਚ।
ਨਹੀਂ ਨਹੀਂ ਕਿੱਥੇ, ਇਹਦਾ ਆਪਣਾ ਹੀ ਵਜਨ ਬਹੁਤ ਹੋਣਾ ਏ।
ਹੋਰ
ਹੂੰ ਉਹ ਜਿਹੜਾ ਸਾਲਾ ਭੁੰਗ ਜਿਹਾ ਹੁੰਦਾ, ਲੰਬਾ ਜਿਹਾ ਹੁੰਦਾ ਨੀ, ਜਿਹੜਾ ਉਹਨੇ ਫੱਕ ਫੁੱਕ ਜੀ ਲੱਦ ਕੇ ਲੈ ਕੇ ਜਾਂਦੇ ਆ ਫੂਸ ਜਿਹਾ, ਅੱਜ ਕੰਡੇ ਪਰ ਚੜਾਇਆ ਉਹਨੇ, ਇੱਕ ਸੌ ਚੌਵੀ ਕੁਆਂਟਲ ਦਾ ਹੋਇਆ।
ਹਾਂ ਹਾਂ।
ਉਹ ਫੱਕ ਉੱਥੇ ਫੱਕ ਆਉਂਦੀ ਆ ਹੁਣ ਅੱਗ ਲਾਉਣੇ ਨੂੰ
ਨਾ ਉਹ ਖੋਈ ਆਉਂਦੀ ਆ ਕਦੇ ਕਦੇ, ਗੱਡੀ ਲਿਆਉਂਦੇ ਖੋਈ ਦੀ।
ਕਿਧਰੇ ਹੋਰ ਪਾਸੇ ਤੇ ਹੈ ਇਹ।
ਹੂੰ ਆਪਣੇ ਵਾਲੀ ਦੀ ਜਲੀ ਜਾਂਦੀ ਨਾਲ ਦੀ ਨਾਲੇ।
ਅੱਛਾ
ਬਾਕੀ ਬਾਈ ਕੱਲ ਵਾਲੀ ਜੱਜਮੈਂਟ ਬਿਲਕੁਲ ਸਹੀ ਰਹੀ, ਇੱਕ
ਬਾਲਣ ਮਹਿੰਗਾ ਪੈਂਦਾ, ਖੋਈ ਸਸਤੀ ਪੈਂਦੀ ਹੁਣ।
ਹਾਂ
ਸੌ ਉੱਨੀ ਹੋਇਆ, ਪੱਚੀ ਹੋਇਆ
ਹਾਂ ਹਾਂ ਇੱਕ ਸੌ ਪੱਚੀ
ਗੰਨਾ।
ਆ ਇੱਕ ਸੌ ਪੱਚੀ ਹੋ ਗਿਆ, ਮੁੜ ਵੀ ਆਇਆ।
ਆ ਉਹੀ ਕਹਿਣਾ ਪਾ ਕੇ ਹੀ।
ਤੇਰਾਂ ਕੁਆਂਟਲ ਮੁੜਿਆ ਆ, ਬਾਕੀ ਪਈਆਂ ਵੀ ਉਹਦੀਆਂ ਦਸ ਕੁਆਂਟਲ, ਇੱਕ ਸੌ ਪੈਂਤੀ ਕੁ ਕੁਆਂਟਲ ਗੰਨਾ ਤਾਂ।
ਹੂੰ ਉਹੀ ਇੱਕ ਸੌ ਪੈਂਤੀ ਛੱਤੀ ਕੁਇੰਟਲ ਗੰਨਾ ਉਹਦਾ। ਤੁਹਾਡੀ ਹੁਣ ਕਦ ਆਉਣੀ ਆ?
ਸਾੜੀ ਤਾਂ ਆ ਗਈ ਵੀ ਉਹ ਸਮਝ ਲੈ ਹੁਣ ਢੜਨ ਤਾਂ ਸਹੀ।
ਹੂੰ
ਇਹ ਕੱਲ ਨੂੰ ਕਹਿੰਦੇ ਅੱਗੇ ਦੀ ਪਰਸੋਂ ਨੂੰ ਦੋ
ਅੱਛਾ,
ਫੋਨ ਕਰਨਾ, ਫੋਨ ਕਰਨਾ ਉਹਨੂੰ ਕਦ ਕਰਨਾ?
ਘੰਟੇ ਘੜੂਗੇ ਅਸੀਂ ਯਾਰ।
ਸਾਡਾ ਪਤਾ ਨਹੀਂ ਕਿਹੜੇ ਹਿਸਾਬ ਚ ਪਾਤਾ ਇਹਨਾਂ ਨੇ, ਸਾਡਾ ਪਤਾ ਨਹੀਂ।
ਹਾਂ ਉਹ ਦੂਆ ਗਰੁੱਪ ਵੀ ਚੱਲ ਪਿਆ ਜਿਹੜਾ ਰਹਿੰਦਾ ਇੱਕ
ਲੈ ਰਹਿੰਦਾ ਹਲੇ ਚੌਥਾ,
ਨਹੀਂ ਕਿ ਰਹਿੰਦਾ ਹਜੇ ਚੌਥਾ,
ਚੱਲ ਪਿਆ ਅੱਜ,
ਉਹ ਤਿੰਨ ਚੱਲੇ ਆ।
ਉਹ ਤੀਆ ਚੱਲਿਆ।
ਇੱਕ ਚੌਥਾ ਰਹਿੰਦਾ ਹੈ।
ਹਾਂ, ਮਾਘ ਚ ਚੱਲਣਾ ਉਹ।
ਅੱਛਾ ਹੂੰ ਹੋਰ ਇੰਨੀ ਮਾਗ ਖਾਧੀ ਹੈ।
ਐਂ ਦੇਖ ਲਈ ਤੂੰ, ਜਾਨੂ ਨੇ ਚੱਲਣਾ, ਸਾਡੇ ਕੰਨੇ ਭਾਗ ਨਹੀਂ ਰਹਿਣਾ, ਸਾਨੂੰ ਪਰਾਲੀ ਦੇ ਬਣਾਉਣੇ ਪੈ ਜਾਣੇ।
ਅੱਗ ਨੂੰ ਫਰਕ ਪਾਤਾ ਹੈ ਠੰਡ ਨੇ, ਦੇਖ ਦੇਖ ਕੇ ਆਏ ਅਸੀਂ ਸਾਰੇ ਪਚਾਨਵੇਂ ਪਚੂਨੇ ਆਗ ਪੀਲੇ ਹੋ ਗਏ ਹੁਣ।
ਹਾਂ, ਠੰਡ ਨੇ ਪੀਲੇ ਹੋ ਗਏ।
ਹਾਂ ਇਹਦੇ ਕਰਕੇ ਸੂਰਜ ਨਹੀਂ ਲੱਗਿਆ।
ਆਪਣੇ ਕਿੰਨਾ ਕੁ ਪਾਕ ਹੈਗਾ? ਪਚਾਨਵੇਂ ਤਾਂ ਬਹੁਤ ਆ ਗਿਆ
ਉਹ ਬਥੇਰਾ ਆ ਗਿਆ ਪਚਾਨਵੇਂ ਨੂੰ ਤਾਂ ਅਠੱਤੀ ਨੂੰ ਸਾਡੇ ਬਥੇਰਾ ਉੱਥੇ ਇੱਕ ਬਿਮਾਰੀ ਦਾ ਦਾਣਾ ਨਹੀਂ ਸਾਲਾ ਨਵੇਂ ਖੇਤ 'ਚ।
ਪਚਾਨਵੇਂ ਹੁੰਦਾ ਹੈਗਾ, ਅਠੱਤੀ ਨੂੰ ਨਹੀਂ ਹੈਗਾ ਯਾਰ। ਹਾਂ, ਇੱਥੇ ਨਹੀਂ ਹੈਗਾ, ਇੱਥੇ ਤਾਂ ਬਸ ਖਤਮ ਆ ਕਹਾਣੀ, ਜਨਵਰੀ ਜਨਵਰੀ ਦਿਖਣਾ ਹੀ ਰਹੀ।
ਹਾਂ ਹੋਰ ਠੀਕ ਹੈ।
ਹੂੰ ਜਿਹੜਾ ਲੰਘ ਗਿਆ
ਕਾਕੰਡਾ ਵੱਢ ਲਿਆ ਤਾਂ ਮੈਂ ਤਾਂ ਫੇਰ ਤਾਂ ਗਾਉਣ ਮੈਂ ਤਾਂ ਗਾਉਣੇ ਵਾਲੀ ਦੇਖਦਾ ਸਵੇਰ ਦਾ ਅੱਜ।
ਇਹਨੇ ਹੋਰ। ਮੈਂ ਤਾਂ ਮਿੱਟੀ ਲੱਗਿਆ ਵਾ ਜਦੀ
ਇੱਥੇ ਪ੍ਰੋ ਰੰਗਾ ਰੰਗਾ ਪ੍ਰੋਗਰਾਮ।
ਮੈਂ ਗਾਉਣੇ ਵਾਲੀ ਖੇਤਾਂ 'ਚ ਵੀ ਸੁਣਦੀ ਸੀ। ਹੂੰ ਗਾਉਣੇ ਵਾਲੇ ਖੇਤਾਂ 'ਚ ਵੀ ਸੁਣਦੇ ਹੀ ਤੇ।
ਆਹਾ ਹਾ ਹਾ ਹਾ।
ਯਾਰ। ਅੱਗ ਕਾਹਦੇ ਨਹੀਂ ਭਖਦੀ ਹੈਗੀ?
ਅੱਗ ਭੱਗ ਜੂ, ਕਿੱਥੇ ਭੱਗ ਜੂਗੀ ਅੱਗ ਹੁਣ?
ਅੱਗ ਕਿੱਥੇ ਭੱਜ ਜੂ ਠੰਡ।
ਅੱਗ ਦੇ ਥੱਲੇ ਚਾਹੀਦੀ ਫੂਸ।
ਮਾੜਾ ਜਿਹਾ ਥੱਬਾ ਰੱਖ ਤਾਂ ਸਹੀ ਉੱਪਰ, ਤਾਂ ਹੀ ਭਖੂਗੀ।
ਥੱਬਾ ਤਾਂ ਰੱਖਦਾ ਨਹੀਂ ਇਹ,
ਹੁਣ ਤੋੜ ਕੇ ਰੱਖੂੰਗਾ।
ਰੱਖੀ ਆ ਤੋੜ ਕੇ ਹੁਣ ਤੂੰ।
ਉਹ ਦਲੀਪ
ਹਾਂ
ਹਾਂ
ਇੱਕ ਬੰਦਾ ਭੇਜਿਆ ਨਹੀਂ, ਨਾਲੇ ਕਹਿੰਦਾ ਅੱਜ ਭੇਜੂਗਾ।
ਲੈ ਫੜ
ਗੱਗੇ ਕੇ ਪਰਸੋਂ ਕਿਹਾ ਨਹੀਂ ਤਾਂ ਮੈਂ ਵੀ ਪਰਸੋਂ ਨੂੰ ਭੇਜੂਗਾ।
ਗੱਗੇ ਕੇ ਗੱਗੇ ਗੱਗੇ
ਇੱਕੀ ਵੀ ਦਿਨ ਤੇ ਹੈਗੀ ਸੀ।
ਹਾਂ ਅੱਜ ਅੱਜ ਬਣਦਾ ਤਾਂ ਵੀ ਅੱਜ ਵੱਢੂਗਾ।
ਕੇ
ਕਿੱਥੇ ਤੇ ਆ ਚ ਇਹ?
ਹਾਂ
ਹੈਂ
ਕਿੱਥੇ ਤੇ ਆਇਆ ਇਹ?
ਕੌਣ ਮਿਲੀ ਤੇ
ਇਹ
ਕੱਲ੍ਹ
ਐਨੇ ਜੇ ਬੁਲੀ ਬਦਲ
ਕਹਿੰਦਾ ਕਿਆ ਇਹ ਬਈ ਇਹ ਕਹਿੰਦਾ
ਵਢਾ ਦੇ ਫਿਰ।
ਗੱਗੇ ਕੇ।
ਗੱਗੇ ਕੇ ਕੱਦ ਵੱਢੂੰਗਾ
ਹਾਂ
ਹੈਂ
ਤਾਂ ਇਕਣਾ ਉਹਦੇ ਤੇ ਆਉਂਦਾ,
ਹੈ।
ਬਸ ਠੀਕ ਆ, ਠੀਕ ਆ, ਠੀਕ
ਡੇਰਾ ਬਸੀ ਸਾਈਡ ਤੇ ਹੁੰਦਾ ਲੱਗਦਾ।
ਕਿਆ ਕਿਆ ਕਹਿੰਦਾ
ਹਾਂ ਠੀਕ ਆ, ਚੰਗਾ।
ਗੱਗੇ ਕੇ ਕਦ ਆਊਗਾ?
ਕੱਲ੍ਹ ਨੂੰ ਲੋਡ ਕਰ ਦੇਣਾ ਕਹਿੰਦਾ।
ਗੱਗੇ ਦਾ
ਹਾਂ ਆ ਬਾਪੂ ਨੂੰ ਕਹਦੇ ਭਈਆ ਦੇਖ ਲਵੇ, ਆ ਗਿਆ ਉਹਨਾਂ ਨੇ ਵਾਲਾ।
ਹੈਗਾ ਇਹਨੇ ਕੋਲ ਰੱਖਿਆ ਮੈਂ ਪੱਕਾ ਤੇ ਅੱਠ ਰੱਖੇ ਪਏ ਅੱਜ ਸਰੋਂ ਲੱਗੇ ਹੋਏ ਲਾਉਣ ਉੱਥੇ ਕੱਲ ਵਾਲੀ ਚ।
ਦੱਸਣਾ ਤਾਂ ਪੈਣਾ ਉਹਨੂੰ,
ਉਹਨੂੰ ਕਹਿਣਾ ਪੈਣਾ ਵੀ ਭਈਆ ਦੇਖ।
ਬਾਗਾਨ ਭਈਆ ਰੱਖ ਲੂਗਾ।
ਇਹਨੂੰ ਕਹਾਂ ਵੀ ਕੱਲ ਨੂੰ ਪੱਕਾ ਆਉਂਗਾ ਵੀ ਭਈਆ ਰੱਖਣਾ।
ਸਰੋਂ ਵਾਲੀ ਗੰਨੇ ਵਾਲੀ ਸਰੋਂ ਲਾਉਣ ਲੱਗੇ ਉਹਦੇ ਟੋਈ ਅੱਜ।
ਲੈ ਹੁਣ ਬੜੀ ਅੱਗ ਉਈਓ ਐ ਸੜੀ ਦਾ ਡੱਕੇ ਤੋੜ ਕੇ ਐ ਰੱਖ ਇੱਕ ਵਾਰੀ ਭਰੀ ਫੇਰ ਅੱਗ ਬਥੇਰੀ ਬਣ ਜਾਂਦੀ ਹੈ।
ਮਾੜਾ ਜਿਹਾ ਹੋਰ ਬੁਲਾ ਉਹਨੂੰ ਵੀ ਸੇਕ ਹੋਇਆ ਮਾੜਾ ਜਿਹਾ। ਪਰ
ਇਹਨੂੰ
ਉਹ ਵੀ ਵਿਚਾਰਾ ਇਕੱਠਾ ਹੋਈ ਖੜਾ। ਇਹ ਵੀ ਬ੍ਰੇਕਫਾਸਟ ਪਕੌੜਿਆਂ ਦੀ ਕਰਾਈ ਵੀ ਅੱਜ।
ਮਹਾ ਕੱਲ ਨੂੰ ਬੰਦਾ ਰੱਖਣਾ ਫਿਰ ਮੈਂ ਕੱਲ ਨੂੰ ਲੱਦ ਦੂੰਗੇ।
ਹਾਂ
ਬ੍ਰੇਕ ਬ੍ਰੇਕ ਮਾਰ।
ਬ੍ਰੇਕਫਾਸਟ ਪਕੌੜਿਆਂ ਦੀ ਕਰਾਈ ਵੀ ਇਹਨੂੰ ਅੱਜ
ਬਾ ਠੀਕ ਆ
ਅੱਜ ਦਾ ਅੱਜ
ਸਾਜਰੇ ਹੀ।
ਠੀਕ ਆ
ਅੱਜ ਦਾ ਅੱਜ ਇੱਧਰ ਹੀ ਹੋਣਾ ਤੂੰ।
ਮੈਂ ਤਾਂ ਇੱਧਰ ਹੀ ਦੱਸਾ ਦੇਖਦਾ
ਅੱਛਾ
ਠੀਕ ਆ ਠੀਕ।
ਚੱਲ ਵਧੀਆ।
ਅਜਾ ਬੰਨਿਆ ਪੇ ਲੋੜ ਇੱਧਰ ਹਵਾ ਨਹੀਂ ਵੱਜਦੀ ਇਹਨੂੰ ਰੂਟਾ ਹੈ
ਕੱਲ ਨੂੰ ਬੰਦੇ ਭੇਜੂਗਾ ਬਾਈ ਉਹ ਗੰਨਾ ਗੰਨਾ ਕੱਲ ਨੂੰ ਲੱਦੂਗਾ ਅੱਗੇ ਦਾ, ਜਦੇ ਦੱਬ ਲੈਣਾ ਸ਼ਾਮ ਨੂੰ ਬਾਅਦ ਜਦੇ ਟਰਾਲਾ।
ਲੱਗੂਗੇ
ਕੱਲ ਨੂੰ ਲੋਹੜੀ ਹੈ ਨਾਲੇ ਹਨਾ ਕਿ ਪਰਸੋਂ ਨੂੰ?
ਕੱਲ ਨੂੰ ਆ,
ਬਾਰਾਂ ਅੱਜ ਹਾਂ ਬਸ।
ਕੱਲ ਨੂੰ ਤੇਰਾਂ ਦੀ ਹੁੰਦੀ ਆ। ਕੱਲ ਨੂੰ ਨਹੀਂ ਫਿਰ ਪਰਸੋਂ ਜਾਊਂਗਾ, ਸਵੇਰੇ ਜਾਊਂਗਾ। ਸਵੇਰੇ ਵਾਲਾ ਟਾਈਮ ਸਭ ਤੋਂ ਵਧੀਆ, ਪਰ ਸ਼ਾਮ ਵਾਲਾ ਵੀ ਠੀਕ ਆ।
ਹਾਂ
ਨਹੀਂ ਰਾਤ ਨੂੰ ਵਿਹਲਾ ਹੁੰਦਾ ਬੰਦਾ।
ਸਾਰੀ ਰਾਤ ਤੋਰੀ ਆ ਤਿੰਨ ਵਜੇ ਦੋ ਇੱਕ ਵਜੇ ਦੇ ਬਾਅਦ ਟਾਈਮ ਠੀਕ।
ਉਹ ਰਾਤ ਨੂੰ ਤਾਂ ਕਾਣ ਤੋਂ ਆਉਂਦੀ ਉੱਥੇ ਥਲਾ ਨਾ ਢਾਈ ਤਿੰਨ ਵਜੇ ਲਾਈਨ 'ਚ ਟਰੈਕਟਰ ਪੈਂਦਾ।
ਹਾਂ
ਜੇ ਪਹਿਲਾਂ ਪਾ ਕੇ ਪਈ ਆ ਫਿਰ ਆਪਣਾ ਸੌਂ ਜਾ, ਅਗਲਾ ਠਾ ਲੈਂਦਾ ਬਾਈ ਗਾਹਾਂ ਕਰ ਲੈ। ਨਹੀਂ ਸਾਰੀ ਰਾਤ ਐਂ ਹੋਈ ਜਾਂਦਾ ਵੀ ਸਾਲਾ ਹੋਰ ਲਾਈਨ 'ਚ ਪੈ ਗਿਆ ਟਰੈਕਟਰ ਪਿੱਛੇ ਹੀ ਰਹਿ ਜਾਣਾ।
ਹਾਂ ਇਹ ਵੀ ਪੰਗਾ।
ਆ ਹੋਰ ਕੀ ਆ ਉੱਥੇ
ਪੰਗੇ ਬਹੁਤ ਆ। ਨਹੀਂ ਤਿੰਨ ਸੌ ਰੁਪਇਆ ਦਊ ਫਿਰ।
ਨਹੀਂ ਨਹੀਂ
ਹਾਂ
ਕਿਆ ਲੋੜ ਹੈ ਤਿੰਨ ਸੌ ਦੇਣ ਨੂੰ।
ਬਹੁਤ ਔਖੇ ਪੈਸੇ ਬਣਦੇ ਆ ਭਈਆ।
ਤਿੰਨ ਸੌ ਰੁਪਈਆ ਤਾਂ ਦੇ ਦੂੰਗੇ, ਟਰੈਕਟਰ ਸਾਲਾ ਸੁੰਨਾ ਛੱਡਣ ਨੂੰ ਜੀ ਨਹੀਂ ਨਾ ਕਰਦਾ।
ਇਹ ਤਾਂ ਹੈ। ਇਹ
ਆ ਬੋਤਲ ਸਿੱਟ ਉੱਪਰ ਯਾਰ ਇਹਦੇ।
ਤਿੰਨ ਸੌ ਦਾ ਮੁੱਲ ਨਹੀਂ ਹੈਗਾ।
ਉਹ ਮੁਸਕ ਆਉਣ ਲੱਗ ਜਾਣਾ,
ਉਹ ਕੁਛ ਨਹੀਂ ਮੁਸਕਾਉਂਦਾ ਸਿੱਟਦੇ ਤੂੰ ਗੈ ਦੀ ਗੱਲ ਖਾਤਮ ਆਈ ਚੀਜ਼ ਦਾ ਨਾ ਪਟਾਕੇ ਥੋੜੀ ਉਹ ਹੈ ਦੂਈ ਹੈ ਗੈਸ ਵਾਲੀ
ਪਟਾਕਾ ਪੈ ਜਾਣਾ ਇਹਦਾ ਹੁਣ।
ਆ ਹੋਇਆ ਤਾਂ ਦੇਖ ਲੈ ਹੁਣ ਕੰਮ ਜਾ
ਹੈ। ਉਹ ਕੁਛ ਨਹੀਂ ਹੁੰਦਾ ਇਹਨੂੰ ਪਟਾਕਾ ਪੈ ਜਾਣਾ ਕਿਤੇ ਪਟਾਕੇ ਥੋੜੀ ਦੂਈ ਹੈ ਇਹ ਕਿਤੇ
ਕਰਿਆ ਤਾਂ ਨਾ ਥੱਲੇ ਨੂੰ ਫਿਸ ਦੇਣੀ।
ਕਰਿਆ
ਫਿਸਕ ਤਾਂ ਉਹਦਾ ਕਰਨਾ ਹੀ ਆ, ਹਵਾ ਨਿਕਲਣੀ ਉਹਦੀ। ਹੋ ਜੇ ਕਿ ਚੀਜ਼ ਉੱਪਰ ਛੱਡਣੀ ਆ ਬੰਦ ਉਹ ਫਿਸਕ ਤਾਂ ਹੋਣੀ ਉਹ ਹੈ।
ਹਾਂ ਹਾਂ ਬਿਸਕ ਤਾਂ ਹੋਣੀ ਹੋਆ ਹੈ।
ਠ ਠੰਡ ਬਹੁਤ ਆ ਬਾਈ, ਠੰਡ ਬਹੁਤ।
ਕੁੱਤਾ ਵੀ ਹੁਣ ਘੁੰਮਣ ਲੱਗਿਆ ਬੜੇ ਸੇਕ ਨਾਲ।
ਕੁੱਤੇ ਨੂੰ ਮੈਂ ਤਾਂ ਹੁਣ ਲੱਗਿਆ ਪਹਿਲਾਂ ਹੀ ਪਾਉਣ।
ਹਾਂ ਸੇਕ ਆਉਂਦਾ
ਆ ਸ਼ਾਮ ਹੋਏ ਵੈਸੇ ਵੀ
ਇਹ ਵੀ ਸਾਲਾ ਗੁੰਮ ਜਾਈ ਬੈਠਾ ਤਾਂ ਸਵੇਰ ਦਾ।
ਨਾਲੇ ਸੇਕ ਆਉਂਦਾ ਹੁਣ।
ਇਹਨੇ ਕਿਹਾ ਕੋਈ ਤਾਂ ਆਇਆ ਮੇਰੇ ਕੋਲ।
ਅਸੀਂ ਵੀ ਇਹਨੂੰ ਧੋ ਦੋ
ਉਹ ਯਾਰ ਬਾਈ ਹੁਣ ਫੇਰ ਮੈਂ ਤੈਨੂੰ ਕਹਿੰਦਾ ਵੀ ਆਪਣੀ ਤੂੜੀ ਚੱਕ ਲੈ ਜਾ।
ਚੱਕ ਲੈਣਾ ਹੁਣ ਤੂੜੀ ਕਿਤੇ ਇਹਨੇ ਰੋਕੀ ਹੋਈ ਆ।
ਹਾਂ ਮੈਂ ਤੈਨੂੰ ਦੱਸਤਾ ਆਪਣਾ ਕੱਲ ਨੂੰ ਤੂੜੀ ਚੱਕ ਲੈ ਜਾ।
ਆ ਸੈੱਡ ਵੱਲ ਨੂੰ ਦਿਖਾਈ ਕਿ ਖਾਲੀ ਪਿਆ ਏ।
ਟਰੇਲਾ ਗਾ ਇੱਥੇ ਟਰੇਲਾ ਨਹੀਂ ਆਣਾ ਦੋ ਦਿਨ ਤਾਂ ਖਾਲੀ ਹੈ।
ਟਰਾਲਾ ਇਹਦਾ ਖੜਾ ਕੱਲ ਨੂੰ ਉਹਦੇ ਪਰੇ ਲੱਦਦੀ ਆ ਫਿਰ ਟਰਾਲੇ ਪਰ
ਬਸ ਫਿਰ ਤੂੰ ਨੂੰ ਚੱਕ ਲੈਣੀ ਮੈਂ।
ਹੈ
ਕਿਹੜੇ ਉਹ ਲੱਦਣਾ ਹੈ ਆਪਣੇ ਵਾਲੇ ਆ
ਗੱਗੇ ਆ ਆਪਣੇ ਵਾਲੇ ਵੀ ਲੱਦ ਲੈ ਭਰੀਆਂ ਉਹਦੀਆਂ ਜਿਹੜੇ ਪਈਆਂ ਦੂਏ ਘੱਟ ਹੈ ਨਾ।
ਯਾਰ ਉਹਦੇ ਪਰ ਸਾਲੇ ਤਿੰਦੇ ਵਾਲੇ ਟਰਾਲੇ ਪਰ ਔਖਾ ਹੁੰਦਾ ਸਾਲਾ ਕੰਮ।
ਕਿਆ ਔਖਾ ਹੁੰਦਾ ਦੱਸ
ਮੰਜੀ ਦਾ
ਉਹ ਅੱਜ ਨਹੀਂ ਆਉਂਦਾ।
ਹੈ ਕੀ ਮੰਜੀ ਦਾ ਕਹਿੰਦੇ ਔਖਾ ਮੰਜੀ ਛੋਟੀ ਆ ਉਹਦੀ।
ਮੰਜੀ ਦਾ ਨਾ ਮੰਜੀ ਦਾ ਬੜੀ ਸਾਲੀ ਟੇਪਰ ਜੀ ਆ, ਤਿਲਕੀ ਜਾਂਦੇ ਆ।
ਹੂੰ ਦੱਸੋ ਭਾਈ।
ਇੱਕ ਰਾਤ ਦੀ ਗੱਲ ਹੈ ਸਾਰੀ।
ਹੂੰ ਪੂਲੀਆਂ ਲਾ ਲੀਆਂ ਨਾਲ ਤਿਲਕਦਾ
ਗੱਲਾਂ ਸੁਣ ਲੈ ਇਹਦੀਆਂ
ਕਿਰਾਏ ਦੇ ਪੂਲੀਆਂ ਰੱਖ ਲਈਆਂ ਨਾਲ ਦੇ
ਹਾਂ ਆਈ ਹੋਊਗਾ ਫਿਰ।
ਗੱਲਾਂ ਆਉਂਦੀਆਂ ਨਾ।
ਵੀ ਉਹ ਥੋੜਾ ਰਾਤ ਨੂੰ ਚੱਲਦਾ ਪਏ ਖੜੇ ਪਰੇ ਪੈਣਾ।
ਹਾਂ ਕਿ ਚੱਲਦੇ ਪਏ ਪੈਣਾ।
ਹਾਂ
ਉਹ ਯਾਰ ਭਾਈ ਉੱਥੇ ਦੁਖੀ ਹੁੰਦਾ ਏ ਆ ਸਾਲਾ ਬਿਸਤਰਾ ਨਹੀਂ ਪੈਂਦਾ ਟੂਲ ਮਾ।
ਹਾਂ
ਉੱਪਰ ਰੱਖ ਲਈ ਤਿੰਦੇ ਬਾ ਮੈਂ ਟੂਲ ਖੋਲਿਆ ਹੀ ਨਹੀਂ। ਉਹਨਾਂ ਨੂੰ ਪਾ ਕੇ ਪੱਲੀ ਖੰਸਾਰ ਬੰਨ ਲਿਆ ਉੱਪਰ ਬੰਨ ਦੂੰਗਾ ਪੱਲੀਆਂ ਪਾ ਕੇ ਇੱਕ ਗੇੜੇ ਨੂੰ।
ਗੰਨਾ ਤਾਂ ਹੁਣ ਇੱਕ ਪ੍ਰਕਾਰ ਕਰਨਾ ਹੀ ਪੈਣਾ ਬਾਈ, ਜੇ ਹੁਣ ਧਿੰਦੇ ਦਾ ਬਚਿਆ ਪਿਆ ਫਿਰ ਦੂਏ 'ਤੇ ਜਾਣਾ ਪੈਣਾ ਤੈਨੂੰ, ਇੱਕ ਤਾਂ ਕਰਨਾ ਪੈਣਾ ਕੰਮ।
ਹੋਰ ਹੂੰ ਬਾਰੀ ਤੇ ਘੁੰਮ ਗਏ, ਤੇਰੇ ਉੱਪਰ ਗਿਰ ਗਿਆ ਉਹਦੇ ਪੈਂਟ ਪਰ।
ਦੇਖੀ ਜਾਂਦੇ ਫਿਰ ਗਲੀ ਜੀ ਨਿਕਲ ਗਈਆਂ।
ਹਾਂ,
ਤੇ ਐਂ ਕਰਦੇ ਆ, ਗੱਗੇ ਵਾਲੇ ਪਰੇ ਲੱਦ ਕੇ ਗੇੜਾ ਲਾਏ ਆਉਂਦੇ ਉਹਦੇ ਵਜਨ ਦਾ।
ਹਾਂ
ਉਹ ਤੇ ਗੱਗੇ ਵਾਲੀ ਇੱਕ ਪਰਚੀ ਤਾਂ ਆਪਾਂ ਨੇ ਗੇਰਨੀ, ਉਹ ਬਾਅਦ ਮਾ ਆਪਣੇ ਬਾਉਂਡ ਪਰ ਜਿਹੜਾ ਵਾਧਾ ਦਿੰਦੇ ਦਾ।
ਨਹੀਂ ਕਿੰਨੀਆਂ ਭਰੀਆਂ? ਵੀਹ ਦਾ ਭਰੀਆਂ ਐ। ਇੱਧਰ ਸਟਾ ਸਟਾ ਦੇ ਉਹਨਾਂ ਨੂੰ।
ਵੀਹ ਕੌਣ ਕਹਿੰਦਾ ਏ?
ਕਿਹੜੇ ਪਰ?
ਧੰਦੇ ਵਾਲੇ ਪਰ ਕਹਿੰਦਾ ਇਹ।
ਤਿੰਦੇ ਵਾਲੀਆਂ ਗੱਗੇ ਵਾਲੇ ਆਪਣੇ ਵਾਲੇ ਪਰੇ ਘਰਾ ਲੈਣੀਆਂ ਉਹ ਵੀ।
ਹਾਂ,
ਉਹੀ ਕਹਿੰਦਾ ਉਹਨੂੰ ਆਪਣੇ ਵਾਲੇ 'ਤੇ ਕਰਾ ਲਾ, ਧਿੰਦੇ ਵਾਲੀ ਭਰੀਆਂ
ਹਾਂ ਬਸ ਫਿਰ ਉਹਦੇ ਉੱਪਰ ਹੀ ਲਗਾ ਦੇਣਾ ਬਸ।
ਇਹਦੇ ਉੱਪਰੇ।
ਹਾਂ
ਪਤਾ ਨਹੀਂ ਕਿਆ ਕਰੀ ਜਾਂਦਾ ਉਹ, ਦੂਏ ਦਾ ਗੇੜਾ ਲਾਈ
ਉਹ ਤੇਰਾਂ ਕੁਇੰਟਲ ਗੰਨਾ ਪਤਾ ਹੀ
ਯਾਰ
ਚੱਲੇ ਉਹਨੂੰ।
ਆ।
ਦਸ ਕੁਆਂਟਲ ਗੰਨਾ ਉਹਦਾ ਮੁੜ ਕੇ ਆਇਆ ਏ, ਠੀਕ ਹੈ।
ਹਾਂ
ਦਸ ਕੁਆਂਟਲ ਗੰਨਾ ਉਹ ਹੁਣ ਵੀਹ ਕੁ ਕੁਆਂਟਲ ਗੰਨਾ ਉਹ ਗੱਗੇ ਨਾਲ ਹੀ ਫਿਰ ਉੱਪਰ ਉੱਥੇ ਤੇ ਪਵਾ ਕੇ ਕਰ ਦੇਣਾ।
ਆਓ ਬਾਈ ਜੀ, ਮਰਜ਼ੀ ਕਰ ਲਾ।
ਬਾਕੀ ਦੋ ਤਿੰਨ ਪਰਚੀਆਂ ਹੋਣੀਆਂ ਇਹਨਾਂ ਦੀਆਂ, ਇੱਕ ਆਪਣੇ ਵਾਲੇ ਬਾਉਂਡ ਵਗੈਰੇ ਹੋਣਗੇ ਬਸ ਫਿਰ ਇਹਨਾਂ ਦੀ ਪਰਚੀ।
ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰੀ ਆ ਬਾਈ, ਠੀਕ ਨਹੀਂ ਗੱਲ?
ਵਾਹ, ਚਾਚੇ ਦੇ ਦਿਮਾਗ ਚੋਂ ਬਾਹਰ ਆ ਗੱਲ।
ਜੇ ਸਾਤੇ ਦਾ ਬਾਹਰ ਆ ਦਿਮਾਗ ਤੇ ਗੱਲ ਇਹ।
ਉਹ ਹੁਣ ਇਹਨਾਂ ਦੇ ਪਰਚੀ ਗਿਰੀ ਵੀ ਆਪੇ ਕਰੀ ਜਾਉਂਗੇ ਇਹ ਪੈਸਿਆਂ ਦਾ।
ਨਾਲੇ ਕਹਿੰਦਾ ਮੇਰਾ ਬਾਉਂਡ ਘਟਦਾ ਏ।
ਹਾਂ,
ਯਾਰ ਤੂੰ ਨਹੀਂ ਸਮਝਦਾ, ਮੈਂ ਆਪੇ ਕਰ ਲੈਣਾ ਉਹ ਕਰ।
ਸਮਝਾ ਦੀ ਬਾਈ, ਮੈਨੂੰ ਉਹ ਸਮਝਾਉਂਦਾ ਫਿਰ ਗੱਲ ਆ ਜਿੱਕਣਾ ਕਰਨਾ।
ਮਾਪੇ ਕਰੀ ਜਾ, ਚਾਚੇ ਨੂੰ ਕੌਣ ਸਮਝਾਉਣਾ ਮੈਂ
ਤੈਨੂੰ ਤਾਂ ਮਾਂ ਵੀ ਸਮਝਾ ਕੇ ਗਿਆ ਵੀ ਇੰਨੇ ਭਰੀ ਛੱਡ ਦੇ, ਆ ਕੇ ਲੱਦ ਲੂੰਗਾ ਜਿਹੜੇ ਮੋੜ ਕੇ ਲਿਆਇਆ
ਉਹੀ ਮੁੜਿਆ ਆਈਆਂ, ਝਾੜੀ ਵਾਲੀ ਕੰਮ ਹੋ ਗਿਆ ਤੇ
ਝਾਂਡੀ ਦੇ ਕੇ ਲਿਆਉਂਦੀ ਨੇ।
ਇਹਨੂੰ ਸਾਲੇ ਨੂੰ ਦੇਖ ਲੈ, ਪਤਾ ਹੀ ਨਹੀਂ ਹੈਗਾ ਵੀ ਇੱਕ ਸੌ ਤੇਈ ਚੌਵੀ ਕੁਆਂਟਲ ਗੰਨਾ ਸੌ ਨੂੰ ਵੀ ਉਸ ਤਰ੍ਹਾਂ ਹੀ ਆਈ ਜਾਂਦਾ,
ਫਿਰ ਡੇਢ ਸੌ ਤੈਨੂੰ ਊਂ ਪਿੱਟਦੇ ਆ ਅਸੀਂ ਤੈਨੂੰ।
ਡੇਢ ਸੌ ਨੂੰ ਵੀ ਇਹਨੇ ਉਸ ਤਰ੍ਹਾਂ ਹੀ ਜਾਣਾ ਏ।
ਕੋਈ ਨਾ ਫਿਰ ਸਰਤਾਜ ਟਰੈਕਟਰ ਲੈ ਕੇ ਦਿੰਦਾ ਤੈਨੂੰ, ਖੇਤ ਮਾ ਤੇ ਨਿਕਲਦਾ ਹੀ ਪਰ ਦੱਸੂਗਾ ਵੀ ਕਿੰਨਾ ਕੁਆਂਟਲ ਹੈ, ਜਾਂਦਾ ਵੀ ਦੱਸੂ ਸੜਕ ਪਰ।
ਹਾਂ
ਮੈਂ ਮੈਸੀ ਦੱਸਦਾ ਹੁੰਦਾ ਤਾਂ
ਮੈਸੀ ਦਾ ਟਰੈਕਟਰ ਮਾੜੇ ਨੇ ਦੱਸ ਦਿੰਦਾ ਮਾੜਾ ਟਰੈਕਟਰ ਵੀ ਇੰਨਾ ਕਿੰਨਾ ਹੈ।
ਹੂੰ ਚਾਰ ਜਿਹੜਾ ਐਨ ਪਰਫੈਕਟ ਕੰਡਾ ਲਾਉਂਦਾ, ਉਹ ਚਾਰ ਸੌ ਪਝੱਤਰ ਲਾਉਂਦਾ।
ਹਾਂ
ਜਾਂ ਸਿਰ ਨੂੰ ਆਉਂਦਾ ਇੱਕ ਵਾਰ ਜਾਂ ਪਤਾ ਲੱਗਦਾ।
ਲੜਾਈ ਬਹੁਤ ਕੰਮ ਦੀ ਕਰੀ ਦੀ ਗੱਲ ਪਈਆਂ ਨੇ, ਪਹਿਲੇ
ਹਾਂ,
ਮੈਂ ਕਮਲ ਨੂੰ ਕਿਹਾ ਮਾ ਕਮਲ ਨੂੰ
ਸਾਬਣ ਨਹੀਂ ਬਣਾਤੀ।
ਤੇ ਦੋ ਸੌ ਲੱਦ ਲੈਂਦਾ ਉਹਦੇ ਪਰ ਰਾਜਵੀਰ।
ਕਿਹਾ ਮਾ ਡੇਢ ਸੌ ਕੁਆਂਟਲ ਵਾਲਾ ਬਾਉਂਡ ਕਰਾਉਣਾ ਗਾਂ ਨੂੰ।
ਹਾਂ
ਕਹਿੰਦਾ ਫਿਰ ਮੈਨੂੰ ਨਾ ਕਹੀਂ ਵੀ ਪਰਚੀ ਨਹੀਂ ਆਉਂਦੀ।
ਆਹੋ ਫਿਰ ਉਹ ਗੱਲ ਤਾਂ ਠੀਕ ਹੈ ਉਹਦੀ।
ਕਹਿੰਦਾ ਸੌ ਵਾਲਾ ਠੀਕ ਤਾਂ ਹੈਗਾ, ਚੱਲੀ ਜਾਣ ਦੇ।
ਆਹੋ ਕਿਹੜੇ ਦੂਰ ਆ ਯਾਰ, ਰਾਤ ਆਏਗਾ ਮਿਲ ਬੰਦਾ ਉਹਨਾਂ ਆਰਾਮ ਨਾਲ ਚੱਲ ਜਾਂਦਾ, ਨਾਲੇ ਰਾਸਤੇ ਵੀ ਸਾਡੇ ਇਹੀ ਜਾਈਏ ਸਾਲੇ, ਕਿਆ ਕਰੇ
ਉਹ ਆਹੋ
ਕਹਿੰਦਾ ਡੇਢ ਸੌ ਵਾਲੀ ਪਰਚੀ ਉਨੀ ਦੂਰ ਪੈ ਜਾਣੀ ਤੇਰੀ।
ਸੋਲਾਂ ਸਤਾਰਾਂ
ਉਹ ਤਾਂ ਹੁਣੀ ਹੂੰ ਫਿਰ।
ਆ ਵੀ ਸੀ ਨਾ,
ਹਾਂ ਹੈ ਨਹੀਂ ਹੋਰ ਪਾਉਣ ਦੇ ਹਿਸਾਬ ਨਾਲ ਪਰਚੀ।
ਕਹਿੰਦਾ ਜੇ ਐਂ ਕਰੀ ਬਾਪੂ ਦੀਆਂ ਕਰਾ ਬਾਪੂ ਦੀਆਂ ਕਰਾ ਦੀ ਇੱਕ ਦੋ ਕਰਾਉਣੀਆਂ ਕਹਿੰਦਾ
ਤੂੰ ਇੱਕ ਪਾਉਂਡ ਦੀ ਕਰਾ ਦੇ,
ਬਾਪੂ।
ਤੂੰ ਮੇਰੀ ਇਹਨੇ ਦੋ ਪਰਚੀਆਂ ਕਰਾਉਣੀਆਂ ਤਿੰਨ, ਉਹ ਡੇਢ ਸੌ ਕਰਾ
ਹਾਂ ਡੇਢ ਡੇਢ
ਡੇਢ ਸੌ ਵਾਲੀ ਪਰ
ਦੀ,
ਸੌ ਹਾਂ ਬਸ
ਆਹੋ।
ਬਾਕੀ ਦੂਜਾ ਕਰਾ ਦੀ,
ਬਸ ਜੀ ਬਸ ਗੱਲ ਮੁੱਕ ਗਈ ਜੀ।
ਮੁੱਕ ਗਈ ਬਸ ਫਿਰ।
ਹਾਂ
ਬਾਪੂ ਕੋ ਪਾ ਵਜਨ ਤੂੰ ਹੈ ਤੇ ਬਾਪੂ ਕੋ ਪਾ ਵਜਨ ਡੇਢ ਸੌ ਵਾਲਾ।
ਹੂੰ ਹਾਂ ਬਾਪੂ ਨਹੀਂ ਦੱਬਦਾ ਹੈਗਾ, ਡਬਲ ਟਾਇਰ ਹੈ।
ਇਹ ਦੱਸਦਾ।
ਹਾਂ।
ਚੱਲ ਯਾਰ ਹੁਣ ਕਰੀਏ ਮੜਾ ਜਿਹਾ ਕਣਕ ਨੂੰ ਪਾਣੀ ਪੂਣੀ ਲਾਈਏ।
ਕਾਹਨੂੰ?
ਕਣਕ ਤਾਂ ਸੋਹਣੀ ਖੜੀ ਆ।
ਕਣਕਾਂ ਵਧੀਆ ਖੜੀਆਂ ਬਾਈ,
ਮੀਂਹ ਮਾ ਨਹੀਂ ਪੈਣਾ, ਆਪਣੇ ਪਾਣੀ ਲਾ ਦੋ।
ਝੱਲੀਆਂ ਵਾਲੀ ਕਹੀ ਜੀ ਆ, ਰੇਹ ਪਾ ਦੀ ਉਹ ਚ।
ਝੱਲੀਆਂ ਵੀ ਵਧੀਆ ਖੜੀ ਹੈ। ਰੇਹ ਗਾਂ ਨੂੰ ਪਾਉਣਾ ਹਲੇ, ਪਾਣੀ ਲਾ ਕੇ ਪਾਉਂਗੇ।
ਅੱਛਾ
ਉਂਗੀਓ ਖਲੀ ਬਾਜੀ ਕਰ ਦੇਣੀ ਸੁੱਕੀ ਪਲਾ ਪਲਾ ਕੇ ਨੂੰ।
ਚਾਚਾ ਅੱਜ ਤਾਂ ਇਹ ਲੱਗਦਾ ਵੀ ਮੀਂਹ ਆ ਜਾਣਾ, ਬੱਦਲ ਜਿਹੜੇ ਹਿਸਾਬ ਨਾਲ ਹੋਇਆ ਪਿਆ।
ਨਾ ਉਹ ਕਹਿੰਦੇ ਧਰਤੀ ਲਕੋਈ ਪਈ ਆ ਨਾ
ਧਰਤੀ ਲਕੋਈ ਵੀ ਆ ਉਹਨੇ।
ਝੱਲੀਆਂ ਵਾਲੀ ਨੇ, ਪੱਤਾ ਬਹੁਤ ਆਉਣਾ ਉਹਦੇ ਚ।
ਹਾਂ, ਜੇ ਪੱਤਾ ਥੱਲੇ ਪਿਆ ਹੁਣ ਪੱਤਾ।
ਆਹ ਲੈ ਭਈ ਆ ਬੰਦਾ ਬਹੁਤ ਟਾਈਮ ਬਾਅਦ ਦੇਖਿਆ ਤੁਹਾਡਾ।
ਇਹ ਵੀ ਸੂਰਜ ਮੰਗਣਾ ਅੱਜ ਮਾੜਾ ਜਿਹਾ ਦਿਖਿਆ ਅੱਜ ਨਾ ਸੂਰਜ ਦਸ ਦਿਨ ਬਾਅਦ ਦੇਖਿਆ, ਮਾੜਾ ਜਿਹਾ ਦਿਖਿਆ ਅੱਜ ਇਹ।
ਸੂਰਜ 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 ਵੀ ਗੱਲ ਬੜਾ ਨਿਕਲਿਆ ਵਾ, ਇਹਨੇ ਮੂੰਹ ਸਿਰ ਤਾਂ ਹੀ ਲਪੇਟਿਆ ਹੋਇਆ,
ਹੈਂ, ਇਹ ਵੀ ਅੱਜ ਮਾੜਾ ਜਿਹਾ ਨਿਕਲਿਆ। ਹੋਰ
ਗਰਮੀ 'ਚ ਖਿੜਦਾ ਹੁੰਦਾ ਇਹ।
ਇਹ ਵੀ ਠੰਡ ਨੇ ਕੁੱਟਿਆ ਪਿਆ, ਕਿਆ ਕਰੇ।
ਅੱਜ ਤਾਂ ਮੈਨੂੰ ਐ ਲੱਗਦਾ ਵੀ ਮੀਂਹ ਆ ਜਾਣਾ ਜਿਹੜੇ ਹਿਸਾਬ ਨਾਲ ਕਿ ਬੱਦਲ ਹੋਇਆ ਪਿਆ ਤਾਂ।
ਕਹੀ ਕਿ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ, ਪੰਦਰਾਂ ਦਿਨ ਹੋ ਗਏ ਸੂਰਜ ਨਹੀਂ ਦਿਖਿਆ।
ਠੰਡ ਨੇ ਤਾਂ ਬੱਸ ਕਰਾਤੀ ਆ। ਆ ਮੈਂ ਕਹਿੰਦਾ ਸੱਤ ਤਰੀਕ ਤੇ ਹੀ ਲੱਗੀ ਪੈਣ, ਅੱਠ ਤੇ
ਰਾਤ ਸਾਲੀ ਹਵਾ ਵਿੱਚ ਨੂੰ ਲੰਘਦੀ ਤੀ, ਇੰਨੀ ਠੰਡੀ
ਰਾਤ ਤਾਂ ਬਹੁਤ ਚੱਲਦੀ।
ਅਸੀਂ ਮੰਡ ਨੂੰ ਗਏ ਜਦ ਜਦ ਬਹੁਤ ਬੁਰਾ ਹਾਲ ਤਾਂ, ਫਿਰ ਉਹਦੇ ਬਾਅਦ ਫੇਰ ਦਬ ਗਈ ਹਵਾ।
ਹਵਾ ਚੱਲਦੀ ਤੀ ਅੱਜ। ਹਾਂ ਤੁਸੀਂ ਕਦ ਆਏ ਮੰਡ?
ਅਸੀਂ ਜਾ ਕੇ ਨਹੀਂ ਆਏ, ਜਦ ਗੰਨਾ ਸਿੱਟ ਕੇ ਆਏ, ਜਦ ਨੂੰ ਕਹੇ ਤੇ ਆ ਜਲਦੀ ਬਹਿ ਜਾ।
ਅੱਛਾ ਅੱਛਾ, ਫਿਰ ਮੈਂ ਨਹਾਉਣ ਲੱਗ ਗਿਆ,
ਮੰਡ ਨੂੰ ਗਏ ਵੇ ਸੀ, ਚੱਲੀਆਂ ਸਾਰੇ ਖੇਤਾਂ ਦਾ ਦੌਰਾ ਕੱਢਿਆ ਜੀ, ਧੁੰਦ ਧੁੰਦ ਘੁੰਮੇ ਆਏ।
ਨਹਾਉਣ ਲੱਗ ਗਿਆ।
ਧੁੰਦ ਤਾਂ ਨਹੀਂ ਇੰਨੀ ਅੱਜ, ਅੱਜ ਤਾਂ ਬੱਦਲ ਬਾਈ ਜੀ ਉਹਦੀ ਹੈ।
ਹਾਂ, ਫਿਰ ਤੇ ਆ ਵੀ ਉੱਪਰ ਹੁਣ ਆਹ ਸਿੱਟੇ ਦੇ ਆਹ ਹੱਡ ਜੇ ਮੋਟੇ ਜੇ।
ਚੱਲੀਏ ਫਿਰ ਦੇਖੀਏ,
ਹੈ
ਹਾਂ ਹਾਂ, ਡੰਗਰਾਂ ਨੂੰ ਦੇਖੀ ਯਾਰ ਮਾੜਾ ਜਿਹਾ ਜਾ ਕੇ।
ਡੰਗਰਾਂ ਦਾ ਕਰਕੇ ਆਉਂਦੇ ਆ ਹੁਣ। ਤੂੰ ਇਹਨੇ ਭਖਾ ਕੇ ਰੱਖੀ ਚੁੱਲ੍ਹਾ ਯਾਰ।
ਪਕਾ ਗਿਆ ਸੀ, ਮੈਂ ਨਹੀਂ ਕਰਨੇ ਹੈਗੇ, ਮੈਂ ਹੂੰ ਆ।
ਤੂੰ ਵੀ ਕਰਕੇ ਆ ਜੀ ਫਿਰ ਹੁਣ ਹੁਣ ਤੂੰ ਡੰਗਰ ਵਾਲੇ ਬਾਹਰ ਮਾਰਨੇ ਆਪਾਂ ਨੇ।
ਹਾਂ, ਮੇਰੇ ਤਾਂ ਅੰਦਰੇ ਖੜੇ ਆ, ਬਾਹਰ ਤਾਂ ਕੰਮ ਚੱਲਦਾ।
ਕੱਢਿਓ ਨਾ ਫਿਰ ਇਹਨੂੰ ਬਾਹਰ, ਦਿਖਾ ਨਾ ਦਿਓ ਤੁਸੀਂ ਧੁੰਦ ਧੁੰਦ ਜੀ।
ਹੁਣ ਹੁਣ ਤੋਂ ਪਾਈ ਤੇ ਕੱਢੂਗਾ ਉਹਨਾਂ ਨੂੰ।
ਹੂੰ, ਕੱਲ ਨਿਕਲਿਆ ਤਾਂ ਅੱਜ ਮਾੜੀ ਜਿਹੀ ਸ਼ਕਲ ਦਿਖਾਈ ਆ ਜਦ ਬੰਦ।
ਕਿਹੜਾ ਸੂਰਜ ਨਿਕਲਿਆ?
ਹੂੰ, ਕੱਲੇ ਨਜ਼ਰ ਲੱਗ ਗਈ।
ਹਾਂ।